ਸੋ ਉਪਜਿਓ ਬ੍ਰਿਜ ਭੂਮ ਬਿਖੈ ਜੋ ਤੀਸਰ ਜੁਗ ਭਇਓ ਰਘਵਾ।
ਜੋ ਗਾਹਾਂ ਲੈ ਜਾ। ਸੋ ਉਪਜਿਓ ਬਿਰਜ ਭੂਮ ਬਿਖੈ ਜੋ ਤੀਸਰ ਜੁਗ ਭਇਓ ਰਘਵਾ। ਅਬ ਕੌਤਕ
ਲੋਕ ਦਿਖਾਵਨ ਕੋ ਜਗ ਮੈਂ ਫੁਨ ਰੂਪ ਧਰਿਓ ਲਗਵਾ। ਥਨ ਐਂਚ ਹਨੀ ਛਿਨ ਮੈਂ ਪੁਤਨਾ ਹਰ ਨਾਮ ਕੇ ਲੇਤ ਹਰੇ ਅਗਵਾ। ਸਵਈਆ। ਕਾਨ ਬਲੀ ਪ੍ਰਗਟਿਓ ਬ੍ਰਿਜ ਮੈਂ ਜਿਨ ਗੋਪਨ ਕੇ ਦੁਖ ਕਾਟ ਸਟੇ। ਸੁਖ ਸਾਧਨ ਕੇ ਪ੍ਰਗਟੇ ਤਬ ਹੀ ਦੁਖ ਦੈਤਨ ਕੇ ਸੁਨ ਨਾਮ ਘਟੇ। ਇਹ ਹੈ ਕਰਤਾ ਸਭ ਹੀ ਜਗ ਕੋ ਬਲ ਕੋ ਅਰ ਇੰਦਰਹਿ ਲੋਕ ਬਟੇ। ਤਿਹ ਨਾਮ ਕੇ ਲੇਤ ਕਿਤੋਂ ਮੁਖ ਤੇ ਲਟ ਜਾਤ ਸਭੈ ਤਨ ਦੋਖ ਲਟੇ।
ਲਟ ਜਾਤ।
ਲਟ ਜਾਤ ਸਭੈ ਤਨ ਦੋਖ ਲਟੇ। ਸਵਈਆ। ਕਾਨ ਬਲੀ ਪ੍ਰਗਟਿਓ ਪੁਤਨਾ ਜਿਮ ਮਾਰ ਡਰੀ ਨਿਰਪ ਕੰਸ ਪਠੀ। ਇਨ ਹੀ ਰਿਪ ਮਾਰ ਡਰਿਓ ਸੋ ਤ੍ਰਿਨਾਵਰਤ।
ਤ੍ਰਿਨਾਵਰਤ ਤੇ ਵਿਸਰਾਮ, ਉਧਰ ਪੁਤਨਾ ਤੇ ਸੀ।
ਇਨ ਹੀ ਰਿਪ ਮਾਰ ਡਰਿਓ ਸੋ ਤ੍ਰਿਨਾਵਰਤ ਪੈ ਜਨ ਸੋ ਇਹ ਥਿਤ ਠਟੀ।
ਪੈ ਜਨ ਸੋ ਇਹ ਥਿਤ ਠਟੀ।
ਥਿਤ ਛਠੀ ਲਿਖਿਆ।
ਹਾਂ, ਥਿਤ ਛਠੀ, ਠੀਕ ਹੈ।
ਛਠੀ। ਪੈ ਜਨ ਸੋ ਇਹ ਥਿਤ ਛਠੀ। ਸਭ ਜਾਪ ਜਪੈ ਇਹ ਕੋ ਮਨ ਮੈਂ ਸਭ ਗੋਪ ਕਹੈ ਇਹ ਬਾਤ ਹਠੀ ਇਹ ਅਤ ਹਠੀ। ਅਤ ਹੀ ਪ੍ਰਤਨਾ ਫੁਨ ਮੇਘਨ ਕੀ ਇਨਹੂ ਕਰ ਦੀ ਛਿਨ ਮਾਹੇ ਮਠੀ। ਸਵਈਆ। ਗੋਪ ਕਹੈ ਇਹ ਸਾਧਨ ਕੇ ਦੁਖ ਦੂਰ ਕਰੈ ਮਨ ਮਾਹੇ ਗੱਡੈ। ਇਹ ਹੈ ਬਲਵਾਨ ਬਡੋ ਪ੍ਰਗਟਿਓ ਸੋ ਕੋ ਇਹ ਸੋ ਛਿਨ ਆਏ ਅੱਡੈ।
ਸੋ
ਸਭ ਲੋਕ ਕਹੈ ਫੁਨ ਜਾਪਤ ਯਾ ਕਬ ਸਿਆਮ ਕਹੈ ਭਗਵਾਨ ਵੱਡੈ। ਤਿਨ ਮੋ ਛਲ ਹੀ ਛਿਨ ਮੈਂ।
ਹੈਂ, ਤਿਨ ਮੋਛ ਲਹੀ ਛਿਨ ਮੈਂ ਇਹ ਤੇ, ਤਿਨ ਮੋਛ ਲਹੀ ਛਿਨ ਮੈਂ ਇਹ ਤੇ, ਜਿਨ ਕੇ ਮਨ ਮੈਂ ਜਰਰਾਕ ਜੜੈ। ਜਰਰਾਕ ਥੋੜਾ ਜਿਹਾ ਜੇ ਜੜਿਆ ਗਿਆ, ਅੰਦਰ ਧਿਆਨ ਚ ਆ ਗਿਆ, ਮੁਕਤੀ ਪ੍ਰਾਪਤ ਹੋਈ ਉਹਨਾਂ ਨੂੰ।
ਤਿਨ ਮੋਛ ਲਹੀ ਛਿਨ ਮੈਂ ਇਹ ਤੋ ਤਿਨ ਜਿਨ ਕੇ ਮਨ ਮੈਂ ਜਰਰਾ ਕੋ ਜੜੈ।
ਤਿਨ ਮੋਛ ਲਹੀ ਛਿਨ ਮੈਂ ਇਹ ਤੇ।
ਤੇ
ਹਾਂ, ਜਿਨ ਕੇ ਮਨ ਮੈਂ ਜਰਰਾਕ ਸੰਬੰਧਕ ਹੈ।
ਜਰਰਾ ਕੋ ਜੜੈ। ਸਵਈਆ। ਮੇਘ ਗਏ ਪਛਤਾਏ ਗ੍ਰਹਿ ਕਹੋ ਗੋਪਨ ਕੇ ਮਨ ਆਨੰਦ ਬਾਢੇ। ਹਵੈ ਇਕੱਠੇ ਸੋ ਚਲੇ ਗ੍ਰਹਿ ਕੋ ਹਵੈ।
ਹਾਂ ਹਾਂ।
ਹਵੈ ਇਕੱਠੇ ਸੋ ਚਲੇ ਗ੍ਰਹਿ ਕੋ, ਸਭ ਆਏ ਭਏ ਗ੍ਰਹਿ ਭੀਤਰ ਠਾਂਡੇ। ਆਏ ਲੱਗੇ ਕਹਿਨੇ ਤ੍ਰਿਯ ਸੋ, ਇਨਹੀ ਛਿਨ ਮੈਂ ਮਗਵਾ ਕੁਪ ਕਾਢੇ। ਸਤ ਸਤ ਲਹਿਓ ਭਗਵਾਨ ਹਮੈ, ਇਨਹੀ ਹਮਰੇ ਸਭ ਹੀ ਦੁੱਖ ਕਾਢੇ। ਸਵਈਆ। ਕੋਪ ਭਰੇ ਪਤ ਲੋਕਹਿ ਕੇ।
ਭਏ ਨਹੀਂ, ਭਰੇ।
ਹਾਂਜੀ, ਭਰੇ। ਕੋਪ ਭਰੇ ਪਤ ਲੋਕਹਿ ਕੇ ਦਲ ਆ ਬਰਖੇ।
ਦਲ ਦਲ।
ਕੋਪ ਭਰੇ ਪਤ ਲੋਕਹਿ ਕੇ ਦਲ ਆ ਬਰਖੇ ਠੱਟ ਸਾਜ ਅਣੇ। ਭਗਵਾਨ ਜੂ ਠਾਂਡ ਭਇਓ ਕਰ ਲੈ ਗਿਰ। ਪੈ ਕਰ ਕੈ ਕੁਛ ਹੂੰ ਨ ਗਣੇ। ਅਤ ਤਾ ਛਬ ਕੇ ਜਸ ਉਚ ਮਹਾ, ਕਬ ਸਿਆਮ ਕਿਦੋ ਇਹ ਭਾਤ ਭਣੇ। ਜਿਮ ਵੀਰ ਵੱਡੋ ਕਰ ਸਿਪਰ ਲੈ। ਸਿਪਰ।
ਹਾਂ, ਸਿਪਰ।
ਸਿਪਰ ਲੈ ਕਛ ਕੈ ਨਾ ਗਨੈ ਪੁਨ ਤੀਨ ਤੀਰ ਘਣੇ। ਸਵਈਆ। ਗੋਪ ਕਹੈ ਇਹ ਸਾਧਨ ਕੋ ਦੁਖ ਦੂਰ ਕਰੈ ਮਨ ਮਾਹਿ ਗੱਡੈ।
ਕੋ ਤੇ ਵਿਸਰਾਮ ਲਾ।
ਗੋਪ ਕਹੈ ਇਹ ਸਾਧਨ ਕੋ ਦੁਖ ਦੂਰ ਕਰੈ ਮਨ ਮਾਹਿ ਗੱਡੈ। ਇਹ ਹੈ ਬਲਵਾਨ ਵੱਡੋ ਪ੍ਰਗਟਿਓ, ਸੋ ਕੋ ਇਹ ਸੋ ਛਿਨ ਆਏ ਅੱਡੈ। ਸਭ ਲੋਕ ਕਹੈ ਫੁਨ ਥਾਪਤ ਯਾ, ਕਬ ਸਿਆਮ ਕਹੈ ਭਗਵਾਨ ਵੱਡੈ। ਤੇ ਮੋ ਛਲ ਹੀ ਛਿਨ ਮੈਂ।
ਹੈਂ, ਤੇ ਮੋਛ ਲਹੀ ਛਿਨ ਮੈਂ ਇਹ ਤੇ। ਉਹੀ ਪੰਕਤੀ ਆ ਗਈ।
ਤੇ ਮੋਛ ਲਹੀ ਛਿਨ ਮੈਂ ਇਹ ਤੇ, ਜਿਨ ਕੇ ਮਨ ਮੈਂ ਜਰਰਾ ਕੋ ਵੱਡੈ ਜਡੈ। ਸਵਈਆ। ਕਰ ਕੋਪ ਨਿਵਾਰ ਦਏ ਮਗਵਾ ਕਰ ਕੋਪ ਨਿਵਾਰ ਦਏ ਮਗਵਾ ਦਲ।
ਦਲ।
ਕਾਨ ਵੱਡੇ ਬਰ ਵੀਰ ਬਰਤੀ। ਫੋਟੋ ਲੈਂਦਾ, ਫੋਟੋ ਨਹੀਂ ਲੈਣੀ, ਫੋਟੋ ਨਹੀਂ ਲੈਣੀ। ਕਰ ਕੋਪ ਨਿਵਾਰ ਦਏ ਮਗਵਾ ਦਲ, ਕਾਨ ਵੱਡੇ ਬਰ ਵੀਰ ਬਰਤੀ। ਜਿਮ ਕੋਪ ਜਲਨ
ਜਲੰਧਰ ਈਸ ਮਰਿਓ।
ਜਿਨ ਕੋਪ ਜਲੰਧਰ ਈਸ ਮਰਿਓ, ਜਿਮ ਚੰਡ ਚਮੁੰਡਹਿ ਸੈਨ ਹਤੀ।